ਹਾਂਜੀ ਦੋਸਤੋ, ਕਿੱਦਾਂ ਸਾਰੇ? ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ। ਕਹਾਣੀ ਹੈ ਯਾਰੀ ਦੀ, ਨਸਲੀ ਯਾਰੀ ਦੀ ਕਹਾਣੀ ਆ। ਇੱਕ ਵੇਲੇ ਦੀ ਗੱਲ ਆ ਕਿ ਇੱਕ ਜੰਗਲ ਦੇ ਵਿੱਚ ਦੋ ਸ਼ੇਰ ਹੁੰਦੇ ਆ। ਬੜੇ ਜਿਗਰੀ ਯਾਰ ਹੁੰਦੇ ਆ, ਬੜੀ ਆਪਸ ਵਿੱਚ ਬਣਦੀ ਆ। ਸਮਾਂ ਬੀਤਦਾ, ਉਹਨਾਂ ਦੇ ਉਹਨਾਂ ਦੇ ਵਿੱਚ ਅਣਬਣ ਹੋ ਜਾਂਦੀ ਆ। ਕੁਝ ਗੱਲਾਂ ਨੂੰ ਲੈ ਕੇ ਫਿੱਕ ਪੈ ਜਾਂਦੀ ਆ, ਆਪਸ ਵਿੱਚ ਬੁਲਾਉਣਾ ਚਲਾਉਣਾ ਛੱਡ ਦਿੰਦੇ ਆ। ਪਿਆਰ ਤਾਂ ਦਿਲਾਂ ਵਿੱਚ ਹੁੰਦਾ, ਪਰ ਬੁਲਾਉਣਾ ਚਲਾਉਣਾ ਛੱਡ ਦਿੰਦੇ ਆ। ਅਤੇ ਜਦੋਂ ਅਲੱਗ ਹੁੰਦੇ ਆ ਤਾਂ ਇੱਕ ਸ਼ੇਰ ਨੂੰ ਨਾ ਕੁੱਤੇ ਬਿੱਲੇ ਰਲ ਕੇ ਘੇਰ ਲੈਂਦੇ ਆ। ਉਹ ਇਕੱਲਾ ਹੁੰਦਾ, ਇਕੱਲਾ ਦੇਖ ਕੇ ਉਹਨੂੰ ਕੁੱਤੇ ਬਿੱਲੇ ਘੇਰ ਲੈਂਦੇ ਆ। ਘੇਰਦੇ ਆ, ਇੰਨੇ ਨੂੰ ਦੂਜੇ ਸ਼ੇਰ ਨੂੰ ਪਤਾ ਲੱਗਦਾ ਕਿ ਮੇਰੇ ਯਾਰ ਬੇਲੀ ਨੂੰ ਕਿਸੇ ਨੇ ਘੇਰਿਆ ਹੋਇਆ। ਉਹ ਆਉਂਦਾ ਅਤੇ ਆਉਂਦਿਆਂ ਸਾਰ ਜਿੰਨੇ ਕੁੱਤੇ ਬਿੱਲੇ ਹੁੰਦੇ ਆ ਸਾਰੇ ਪਾੜ ਦਿੰਦਾ, ਬਿਨਾਂ ਕੋਈ ਪੁੱਛੇ ਦੱਸੇ ਪਤਾ ਕਰੇ। ਪਾੜਦਾ ਅਤੇ ਪਾੜ ਕੇ ਲੰਘ ਜਾਂਦਾ। ਦੂਰ ਬੈਠਾ ਇੱਕ ਬਾਂਦਰ ਅਤੇ ਉਹਦਾ ਪੁਰਾਣਾ ਬਾਂਦਰ, ਉਹਦਾ ਦਾਦਾ, ਬੁੱਢਾ ਬਾਂਦਰ, ਬੈਠੇ ਦੇਖ ਰਹੇ ਸੀ। ਅਤੇ ਜਦ ਸ਼ੇਰ ਪਾੜ ਕੇ ਲੰਘਦਾ ਉਹਨਾਂ ਨੂੰ, ਤਾਂ ਜਿਹੜਾ ਨਿਆਣਾ ਬਾਂਦਰ ਹੁੰਦਾ ਉਹ ਪੁੱਛਦਾ ਆਪਣੇ ਦਾਦੇ ਤੋਂ ਕਿ ਇਹ ਗੱਲ ਮੈਨੂੰ ਸਮਝ ਨਹੀਂ ਆਈ, ਹੋਇਆ ਕੀ? ਉਹ ਬੰਦਾ ਆਇਆ, ਉਹ ਸ਼ੇਰ ਆਇਆ, ਆ ਗਿਆ, ਆ ਕੇ ਸਭ ਨੂੰ ਪਾੜ ਗਿਆ ਅਤੇ ਫਿਰ ਉਹਨੇ ਉਹਨੂੰ ਬੁਲਾਇਆ ਵੀ ਨਹੀਂ, ਇਹਦੇ ਨਾਲ ਇਹਦਾ ਕੀ ਰਿਸ਼ਤਾ? ਕਹਿੰਦਾ, ਪੁੱਤਰਾ, ਇਹ ਯਾਰ ਹੈ, ਅਸਲੀ ਯਾਰ ਹੈ, ਇਹ ਨਸਲੀ ਯਾਰ ਹੈ। ਇਹ ਭਾਵੇਂ ਸੁੱਖ ਵਿੱਚ ਇਕੱਠੇ ਹੋਣ ਨਾ ਹੋਣ, ਇਹ ਦੁੱਖ ਵਿੱਚ ਜ਼ਰੂਰ ਖੜ੍ਹਦੇ ਆ। ਉਮੀਦ ਆ ਤੁਸੀਂ ਇਹ ਗੱਲ ਨੂੰ ਸਮਝ ਹੀ ਗਏ ਹੋਵੋਗੇ। ਵੱਗ ਇਕੱਠਾ ਕਰਨ ਨਾਲੋਂ ਨਸਲੀ ਯਾਰ ਰੱਖਿਆ ਕਰੋ, ਇੱਕ ਦੋ ਹੋਣੇ ਜ਼ਰੂਰੀ ਆ। ਉਮੀਦ ਕਰਦਾ ਮੇਰੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ। ਧੰਨਵਾਦ ਜੀ।